ਇਦਾਂ ਖਲੋ ਜਾਂਦਾ ਨਾ ਨਾ ਗੁੱਸੇ ਨਾਲ ਨਾ ਮਾਰਿਆ ਕਰ। ਆ ਜਦੋਂ ਵੱਜ ਗਈ ਨਾ, ਇੱਥੇ ਰੱਖ ਲੈਣਾ ਹੱਥ, ਆਹ ਰੱਖ ਲਈਏ ਇਦਾਂ, ਤੇ ਜਦੋਂ ਇਧਰੋਂ ਦੇ ਟੱਕਦਾ ਇੱਧਰ ਨੂੰ ਤੁਰ ਤੁਰਦਾ ਨਾ ਜਦੋਂ, ਉਦੋਂ ਮਾਰ ਬਾਂਹ, ਆਹ ਬਾਂਹ ਠਾਹ ਮਾਰ, ਝਾੜ ਮਾਰ। ਤੇ ਜੇ ਫਿਰ ਮਾਰਨਾ ਵਾ ਗਾੜੀ ਐ ਪੈਰਾਂ ਤੇਰੇ ਗਾੜੀ ਹੱਥ ਕੱਢ। ਜਦੋਂ ਹੱਥ ਕੱਢਦਾ ਨਾ ਬੰਦਾ, ਹੱਥ ਕੱਢਦਾ ਇਦਾਂ ਇਦਾਂ ਹੱਥ ਕੱਢਦਾ, ਉਹਨੂੰ ਐ ਕਰ ਠਾਹ ਨੂੰ ਭੰਨ, ਉਹਦੇ ਪੈਰਾਂ ਤੇ ਰਹਿ ਕੇ ਨਾ ਗਾੜੀ ਇਦਾਂ, ਜਦੋਂ ਤੈਨੂੰ ਐ ਧੱਕਣ ਲੱਗੂਗਾ ਉਦੋਂ ਝਾੜ ਮਾਰ ਦੇ। ਪੈ ਪਹਿਲਾਂ ਪੈਰ ਜਮਾ ਲਾ, ਪੈਰ ਜਮਾ ਲੈ। ਜਦੋਂ ਮੰਨ ਕੇ ਚੱਲ ਤੈਨੂੰ ਚਾਰ ਪੰਜ ਦਾ ਚਾਹੀਦਾ ਤੇਰੇ, ਫੇਰ kabaddi. ਹੁਣ ਜਦੋਂ ਭੱਜਦਾ ਵਾ ਬਗਲ ਪਾ ਕੇ ਤੇਗਾ, ਇੱਕ ਤੂੰ ਆ ਲਾ ਕੇ ਲੱਤ ਜੀ ਵੀ ਲਾਉਣਾ, ਇਹ ਵੀ ਵਧੀਆ। ਇੱਕ ਜਦੋਂ ਬੰਦਾ ਤੇਰੇ ਨਾਲ ਇਦਾਂ ਪਹਿਲਾਂ ਬਲੌਕ ਕਰਨਾ ਬੰਦੇ ਨੂੰ, ਬਲੌਕ ਕਰਤਾ, ਜਦੋਂ ਹੱਥ ਕੱਢਦਾ ਝਾੜ ਮਾਰ। ਬੰਦਾ ਜਦੋਂ ਆਹ ਬਾਂਹ ਕੱਢਦਾ, ਬੰਦੇ ਦਾ ਭਾਰ ਗਾੜੀ ਹੁੰਦਾ, ਉਹਨੂੰ ਝਾੜ ਮਾਰ ਦੇ। ਇਹ ਇੱਕ ਚੀਜ਼ ਇਦਾਂ ਕਰਿਆ, ਗਾੜੀ ਗਾੜੀ ਅੜ ਜਾ, ਇਦਾਂ ਅੜ ਗਿਆ, ਜਦੋਂ ਤੈਨੂੰ ਧੱਕੂਗਾ ਹੱਥ ਮਾਰ, ਝਾੜ ਮਾਰ ਪੈਰਾਂ ਦੇ ਪੰਜ ਦੋ ਤਿੰਨ। ਜਦੋਂ ਆਪਾਂ ਬੰਦਾ ਫੜਨ ਪੈਂਦੇ ਨਾ ਕਿ ਫੜ ਲਈਏ, ਉਦੋਂ ਨਹੀਂ ਫੜਿਆ ਜਾਂਦਾ ਹੁੰਦਾ। ਬੰਦੇ ਨੂੰ ਰਿਹਾ ਕਰ ਪੈਰਾਂ ਤੇ, ਬੰਦੇ ਦੇ ਪੈਰ ਖੇਡ। ਜਦੋਂ ਬੰਦੇ ਦੇ ਪੈਰ ਖੇਡ ਗਏ ਉਸੇ ਵੇਲੇ ਸਾਈਡ ਕਰ। ਇੱਕ ਚੀਜ਼ ਵੇਖਿਆ ਕਰ, ਹੁਣ ਜਦੋਂ ਤੇਰੇ ਹੱਥ ਜਿਹੜਾ ਸੀਨੀਅਰ ਪਲੇਅਰ ਹੁੰਦਾ ਨਾ, ਤੈਨੂੰ ਐ ਹੱਥ ਕੱਢੂਗਾ, ਇੱਥੇ ਇੱਥੇ ਰੱਖੂਗਾ, ਰੱਖ ਆ ਇੱਥੋਂ ਫੜ ਲਾ ਬਾਂਹ ਨਾਲ ਕੈਂਚੀ ਪਾ। ਹੁਣ ਜਿਹੜੀ ਤੇਰੇ 'ਚ ਸਪੀਡ ਆ ਨਾ, ਹੁਣ ਤੇਰੀ ਉਮਰ ਹੈਗੀ ਬਾਈ ਤੇਈ ਸਾਲ, ਹੁਣ ਜਿਹੜੇ ਰੇਡਰ ਤੀਹਾਂ ਸਾਲਾਂ ਇਕੱਤੀਆਂ ਬੱਤੀਆਂ ਦਾ ਹੋਇਆ, ਤੇਰੀ ਜਿੰਨੀ ਸਪੀਡ ਥੋੜੀ ਹੈਗੀ ਉਹਦੇ 'ਚ। ਹਾਂ ਮੰਨ ਕੇ ਚੱਲ ਕਿ ਐਕਸਪੀਰੀਅੰਸ ਹੈਗਾ, ਪਰ ਸਾਲੀ ਉਮਰ ਤੇ ਉਮਰ ਹੈ ਨਾ, ਉਮਰ।